ਗੁੱਡ ਈਵਨਿੰਗ ਫਰੈਂਸ ਸ਼ਾਮ ਦੇ ਬੱਜ ਗਏ ਆ ਜੀ ਸਵਾ 6 ਹੋ ਗਏ ਤੇ ਜੋਤ ਜਾਰੀ ਹੈ ਜੀ ਗੁਰਦੁਆਰਾ ਸਾਹਿਬ ਵੀਡੀਓ ਬਣਾਣਾ ਮੈਂ ਜੋ ਤੁਹਾਨੂੰ ਕਿਹਾ ਵੀ ਤੂੰ ਥੋੜੀ ਜੀ ਵੀਡੀਓ ਸ਼ੂਟ ਕਰ ਲਿਆ ਕਿਉਂਕਿ ਅੰਦਰ ਜੈਂਟਸ ਵਗੈਰਾ ਬੈਠੇ ਆ ਮੈਂ ਬਹੁਤ ਘੱਟ ਜਾਨਨੀ ਆ ਤੇ ਕਿਉਂਕਿ ਮੈਨੂੰ ਸ਼ਰਮ ਜੀ ਆਂਦੀ ਆ ਹਨਾ ਕਿਉਂਕਿ ਚਲੋ ਸ਼ਰਮ ਤਾਂ ਕਾਲੂ ਹਣਾ ਜੇ ਵੀਡੀਓ ਬਣਾਣੀ ਆ ਤਾਂ ਚੰਗੀ ਤਰ੍ਹਾਂ ਬਣਾਣੀ ਆ ਤੇ ਬਾਹਰ ਆ ਰਿਹਾ ਸਾਊਂਡ ਬਹੁਤ ਜ਼ਿਆਦਾ ਤੇ ਅੱਜ ਮਤਲਬ ਕਾਲੂ ਪੂਰਬ ਹੈ ਇਸ ਕਰਕੇ ਅੱਜ ਗੁਰਦੁਆਰਾ ਸਾਹਿਬ ਲਾਈਟਾਂ ਲੂਟਾਂ ਲੱਗੀਆਂ ਹੋਈਆਂ ਬਹੁਤ ਵਧੀਆ ਪ੍ਰੋਗਰਾਮ ਹੋ ਰਿਹਾ ਤੇ ਜੋ ਵੀਡੀਓ ਸ਼ੂਟ ਕਰਨ ਜਾ ਰਹੀ ਹਾਂ ਤੁਸੀਂ ਐਂਡ ਤੱਕ ਜ਼ਰੂਰ ਦੇਖਿਓ ਮਿਸ ਨਾ ਕਰਿਓ ਸਕਿੱਪ ਨਾ ਕਰਿਓ ਲਾਈਕ ਕਮੈਂਟ ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਹਨਾ ਤੇ ਗੁਰਦੁਆਰਾ ਸਾਹਿਬ ਹੋ ਗਿਆ ਜੀ ਆਪਣਾ ਰੈਡੀ ਸ਼ੇੜੀ ਮਤਲਬ ਲਾਈਟਾਂ ਲੱਗ ਚੁੱਕੀਆਂ ਵਧੀਆ ਪ੍ਰੋਗਰਾਮ ਹੋ ਰਿਹਾ ਤੇ ਬਾਹਰ ਵੀ ਦਿਖਾਣੇ ਆ ਤੁਹਾਨੂੰ ਐਨਾ ਮਤਲਬ ਹਲੇ ਭੀੜ ਵਗੈਰਾ ਨਹੀਂ ਹੈ ਪਰ ਚੱਲ ਰਿਹਾ ਪ੍ਰੋਗਰਾਮ ਥੋੜਾ ਬਹੁਤਾ ਮੈਂ ਔਰੀ ਖੜਕੇ ਦਿਖਾ ਦੰਨੀ ਆ ਚੱਲ ਰਿਹਾ ਪ੍ਰੋਗਰਾਮ ਅੰਦਰ ਤੇ ਬਾਕੀ ਬਵਜੋਤ ਨੂੰ ਭੇਜ ਰਹੀ ਐ ਮੈਂ ਬਵਜੋਤ ਜਾਏਗੀ ਅੰਦਰ ਫਿਰ ਬਣਾ ਕੇ ਲਿਆਏਗੀ ਬਵਜੋਤ ਔਰ ਰੁਪੈਂਜਲ ਖੜੀ ਰੂਪ ਇਹ ਰੂਪ ਇਹ ਰੂਪ ਰੁਪੈਂਜਲ ਖੜੀ ਐ ਸਾਹਮਣੇ ਉਹ ਪਿੱਛੇ ਖੜੀ ਐ ਰੁਪੈਂਜਲ ਉਹ ਦੇਖੇ ਡੇੜ ਰਹੀ ਐ ਨਾ ਰੁਪੈਂਜਲ ਅੰਦਰ ਜੋਤ ਬਣਾ ਕੇ ਲਿਆਉਗੀ ਜੋਤ ਨੂੰ ਦਊਂਗੀ ਮੈਂ ਕੈਮਰਾ ਹਨਾ ਜੋਤ ਬਣਾ ਕੇ ਲਿਆਉਗੀ ਅੰਦਰ ਚਲੋ ਜੀ ਦੇਖਦੇ ਆਪਾਂ ਗੁਰਦੁਆਰਾ ਸਾਹਿਬ ਦੇ ਅੰਦਰ ਕੀ ਆ ਵੰਦ ਰਿਹਾ ਚਲੋ ਜੀ ਚੱਲਦੇ ਆਂ ਫਿਰ ਆਪਾਂ ਹਨਾ Oh no, no, no. 아이가 그룹앤 얘철기다 잠깐

ਮੋਹ ਗੁਰੂ ਦੇ ਗੁਰੂ ਮੇਰੇ ਦੇ ਗੁਰੂ ਤੋਂ ਜੋ ਗੁਰੂ ਕੋਲ ਕੋ ਚਾਹ ਤਾ ਨੂੰ ਦਸ ਗੁਰੂ ਦੇ ਗੁਰੂ ਦੇ ਗੁਰੂ ਦਾ ਅੰਮ੍ਰਿਤ ਦਾ ਪਾਪਾ ਆਇਆ ਜਦੋਂ ਮੋਹ ਗੁਰੂ ਮਾਏ ਦੇ ਗੁਰੂ ਤੇ ਤਾ ਮੂ ਜੋ ਜਨ ਕਾ ਕਰਾ ਕੇ ਜੋ ਸੁਖਾਂ ਮੁਕਤ ਕਰ ਬਰਾਗੋ ਸੁਖੰਦਰ ਸਾਹਿਬ ਜੀ ਆਖੇ ਤੈ ਤੋਂ ਅੰਦਰ ਦਾ ਮਾਸਤ ਸੁਨਿਤ ਜਰਾਨਾ ਬਾਸੂ ਕੁਮਾਰ ਹੋਰ ਕੇ ਦੀਪੂ ਹੈਲੋ ਕਰ ਹੈਲੋ ਕਰ ਦੁਬਾਰਾ ਕੋਈ ਨਹੀਂ ਆ ਵੀਡੀਓ ਬਣਾ ਰਿਹਾ ਹੈਲੋ ਕਰ ਤੋ ਵੀ ਹੈਲੋ ਯੋ ਕੋਣਾ ਜਸੂ ਯੋ ਆ ਜੀ ਦੀਪੂ ਦੀਪ ਯੋ ਤਾ ਦੀਦੀ ਤਾ ਦੀ ਰੇ ਕੋ ਮਰ ਪਾ ਲੈ ਗਰੇ ਹੋ ਜਾਣਗੇ ਥੋੜੇ ਖਿਚਣੇਗੇ ਚੱਕਰ ਮੈਂ ਦੇਖਾਂ

ఫ వీడియో బా సే హలో హో ਅਮਰਨਾਰਿਆ ਤੋ ਵੀ ਹੱਲੋ ਕਰੇ ਹੱਥ ਜੋੜੋ ਹੱਥ ਠੀਕ ਕੋਈ ਨਾ ਬਾਰੇ ਆ ਰਿਆ ਹਰਿਆ ਹਾਂ ਥੈਂਕ ਯੂ ਵਾਚਿੰਗ ਆਇਆ ਮੈਨੂੰ ਭਾਂਡੇ ਦੀ ਵੀ ਵੀਡੀਓ ਬਣਾ ਲਿਆ ਤੇ ਕੁਮਾਰ ਜੰਮ ਕਹਿ ਰਹੇ ਕੋਈ ਬਣ ਹਾਂ ਥੋੜੀ ਕ ਦੂਸਰ ਹੈਗੀ ਆ ਰੋਟੀ ਕਿੱਧਰ ਹੈ ਇਹ ਦੇਖੋ ਇੱਧਰ ਹੈ ਯੋ ਮਾਰੀ ਮਾਸੂਮ ਸੀ ਕੁੜੀ ਯੋ ਕੋ ਮਲਾਈ ਤੇ ਡੀ ਡੀ ਡੰਗਰ ਵਰਗੀ ਖਿਲਰੀ ਡੰਗਰ ਵਰਗੀ ਜਿਓ ਉਹ ਸਹਜ ਘੜੀ ਦੀ ਦੇਖੋ ਯੋ ਸਹਜ ਦਾ ਸਰਮਾਗੀ ਦੇਖੋ ਜੀ ਇਹ ਜੋਤੀ ਹੈਗੀ ਜੋਤੀ ਗਲ ਚੱਖ ਮਰेंगे गोमी दोस्त है देखो जी हेलो कर रहे हो होर कर रहे हो योर रागोपी देखा वीडियो है देख कर रहा है रागोपी रोटियां तारी बैठ का होर भी देखा हमारे स्कूलीय ने ने बैठ नूर दीदी बैठी नूर दीदी की मैं ना हूँ नहीं तो तुम्हें की चुगलिया कर रही बैठका रोटी बना रही है चुगलिया कर रही है दीदी बिबिया बहुत छिड़का जियो शायद नु इजे बिबी बहुत छिड़का शायद नु है ना बबजू दीदी आ जाओ खेल ना इसके गल बात करेंगे दो कड़ी तेरा नाम क्या हाथ पीछे करके बात कर सरम दे, दे दादे नाम क्या मंगल ये <laughs> मंगल सिंगड़ाकू <laughs> सारे नु कह अभी यो चैनल सब्सक्राइब करेंगे ਸ਼ੇਅਰ ਕਰੋ ਵਾਲੀ ਵੀ ਲਾਈਕਸ ਉਹ ਤਿੱਲੀਆ ਮੈਂ ਮਾਰ ਦੂੰਗਾ ਇੱਕ ਇੱਕ ਨੂੰ ਬੋਲੋ ਲਾਈਕ ਸ਼ੇਅਰ ਸਬਸਕ੍ਰਾਈਬ ਲਾਈਕ ਸ਼ੇਅਰ ਸਬਸਕ੍ਰਾਈਬ ਐ ਉਰਾ ਜਾ ਐ ਰੁਕ ਜੁੰਗਮ ਜੁੰਗੀ ਆਉਰੀ ਯਾ ਰੂਪ ਖੇਲ ਰਹੀ ਆਪਣੇ ਫਰੈਂਡ ਹੈ ਹੈਲੋ ਕਰ ਰੂਪ ਰੂਪ ਦੇਖੋ ਕੰਨ ਨੇ ਨਾ ਨੇ ਸਬਸਕ੍ਰਾਈਬਰ ਆ ਪਰ ਅਨਲੋ ਕੇ ਬਹੁਤ ਦਿਖਾਉਂ ਜੂਮ ਆਨ ਲੂਗਿਆ ਅੰਬਰਾ ਉਹ ਵੜਿਆ ਦੇਖੋ ਜੀ ਕਾਲੀ ਪੱਗ ਮਾ ਯੂ ਆ ਹੈਲੋ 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 ਆਇਆ ਚਿੱਲਾਇਓ ਓਏ ਇਧਰੇ ਆਣਦੇ ਡੰਗਰੇ ਆ ਗਦੀਓ ਨੇ ਕੋਈ ਇੰਤਰਾਸਰੇ ਯੋ ਤਾਂ ਇਨਵਸ਼ਾ ਚੋੜਾ ਮਾਰ ਵੀ ਖੜਗਾ ਇੱਧਰ ਵੀ ਬੀਬੀਆਂ ਭਾਂਡੇ ਧੋਦੀ ਦੇਖੋ ਜੀ ਇੱਧਰ ਬੀਬੀਆਂ ਭਾਂਡੇ ਧੋਦੀ ਕਿਉਂ ਮੇਰਾ ਇੰਤਜ਼ਾਰ ਕਰ ਰਹੇ ਆ ਵੀ ਕਦ ਮੋਬਿਲ ਹੂੰ ਇੱਧਰ ਗੱਪੇ ਚੱਲ ਰੇ ਉਧਰ ਲੰਗਰ ਛਕ ਰਹੇ ਲੋਗ ਉਧਰ ਰੋਟੀਆਂ ਵੰਗਦੀ ਆਮ ਨੂੰ ਦਿਖਾ ਜੀ ਜੀ ਦੇਖੋ ਇੱਧਰ ਕੰਨੀ ਕਾ ਉਹ ਪਿਆ ਵੀ ਆਪਣਾ ਝੋਲ ਜੋ ਕਿਉਂ ਭਾਰ ਬਰੀ ਚ ਬਈ ਜਰੀ ਕੁਛ ਨਾ ਕੁਛ ਹੈ ਚੱਲ ਜੀ ਹਣਾ ਕੋ ਬਹੁਤ ਹੋ ਗਿਆ ਦ ਜਿਸ ਨੇ ਲੋ ਜੀ ਬਬਜਾ ਤੋ ਆਈ ਹੈ ਵੀਡੀਓ ਬਣਾ ਕੇ ਗੁਰਦੁਆਰਾ ਸਾਹਿਬ ਤੋਂ ਕੀ ਹੋ ਗਿਆ ਓਏ ਰੁਕੋ ਅਭੀ ਤੋ ਅਭੀ ਇਹ ہماری ਬੜੀ ਕਿਊਟ ਬੇਟੀ ਹੈ ਇਹ ਬਹੁਤ ਨਾਈਸ ਬੇਟੀ ਹੈ ਇਸਨੇ ਸੂਟ ਡਾਲਾ ਹੈ ਨਾ ਕਮੈਂਟ ਕਰਕੇ ਦੱਸੋ ਸੂਟ ਕਿ ਐਸਾ ਲੱਗ ਰਿਹਾ ਹੈ ਇਸਕਾ ਇਹ ہماری ਬਹੁਤ ਖਾਸ ਬੇਟੀ ਹੈ ਹਾਂ ਇਹ ہمارا ਨਾ ਸਭ ਤੋਂ ਕਿਊਟ ਬੱਚਾ ਆਇਓ ਤੇ ਸਭ ਤੋਂ ਜ਼ਿਆਦਾ ਬੀਬਾ ਰਾਣਾ ਤੇ ਚੁੰਨੀ ਦੁਪੱਟਾ ਸੂਟ ਪੂਰਾ ਸੂਟ ਪੂਰੀ ਟੋਰ ਹੈ ਮੇਰੇ ਬੁੱਤ ਦੀ ਲੋ ਜੀ ਹੈ ਆ ਜਾ ਇਹ ਜੋਤ ਹਰਜੋਤ ਬੋਲਦੇ ਕੁਛ ਕਹਾ ਚਲੀ ਗਈ ਲੋ ਜੀ ਰੌਣਕ ਮੇਲਾ ਲੱਗਿਆ ਹੋਇਆ ਗਲੀ ਦੇ ਵਿੱਚ ਕਿਉਂਕਿ ਬਹੁਤ ਜ਼ਿਆਦਾ ਵਧੀਆ ਹੋ ਰਿਹਾ ਇੱਕ ਨਾ ਗੁਰਦੁਆਰਾ ਸਾਹਿਬ ਦੇ ਕਰਕੇ ਕਹਾ ਇਹ ਰੂਪ ਦਾ ਧਿਆਨ ਰੱਖੀ ਜਸਟ ਆਈ ਤੀ ਮੈਂ ਬੱਚੇ ਦੇਖਣ ਰਜੋਤ ਨਾ ਵੀਡੀਓ ਬਣਾ ਕੇ ਲੈ ਆਈ ਆ ਗੁਰਦੁਆਰਾ ਸਾਈ ਬੰਦਰ ਬੱਚਿਆਂ ਦਾ ਰੌਣਕ ਮੇਲਾ ਲੱਗ ਰਿਹਾ ਨਾ ਬਹੁਤ ਜ਼ਿਆਦਾ ਰੌਣਕ ਮੇਲਾ ਲੱਗਿਆ ਹੋਇਆ ਤੇ ਬਸ ਵਹੀ ਦੇਖ ਰਹੇ ਤੇ ਬੱਚਿਆਂ ਦਾ ਤੇ ਫੋਨ ਫੜਾ ਗਈ ਮੇਰੇ ਹੱਥ 'ਚ ਕਹਿੰਦੀ ਮम्मा ਫੋਨ ਲੈ ਲਓ ਔਰ ਆਪ ਚਲੇਗੀ ਕਿਉਂਕਿ ਬੱਚਿਆਂ ਕੀ ਰੌਣਕਾ ਲੱਗ ਰਹੀ ਆ ਅੰਦਰ ਲੰਗਰ ਚੱਲ ਰਿਹਾ ਜੀ ਦਾਲ ਰੋਟੀ ਪ੍ਰਸ਼ਾਦੇ ਸੋਰੀ ਪ੍ਰਸ਼ਾਦੇ ਦਾਲ ਔਰ ਪ੍ਰਸ਼ਾਦ ਹੈ ਤੇ ਦੇਖ ਗੁਰਦੁਆਰਾ ਸਾਹਿਬ ਦੀ ਨੀ ਟੇਸਟੀ ਦੇਖਤੀ ਨਾ ਮੈਂ ਜਿਹੜੀ ਖਾਈ ਆ ਜੋਤ ਦੇ ਕੇ ਗਈ ਆ ਮੈਨੂੰ ਮੈਂ ਮੱਥਾ ਟੇਕ ਕੇ ਮੁੜਿਆ ਆਈ ਤੀ ਹਨਾ ਮੈਂ ਮੱਥਾ ਟੇਕ ਕੇ ਮੁੜਿਆ ਹੀ ਤੇ ਔਰ ਉਸ ਤੋਂ ਬਾਅਦ ਇੰਨਾ ਵਧੀਆ ਰੌਣਕ ਮੇਲਾ ਹੋ ਰਿਹਾ ਨਾ ਗਲੀ ਚ ਬਹੁਤ ਜ਼ਿਆਦਾ ਕੱਲ ਨੂੰ ਇਸ ਤੋਂ ਵੀ ਜ਼ਿਆਦਾ ਵਧੀਆ ਹੋਊਗਾ ਕੱਲ ਨੂੰ ਮੈਂ ਗੁਰਦੁਆਰਾ ਸਾਹਿਬ ਜਾਊਂਗੀ ਵੀਡੀਓ ਬਣਾ ਕੇ ਲਿਆਉਂਗੀ ਤੇ ਤੁਸੀਂ ਜ਼ਰੂਰ ਦੇਖਿਓ ਮੈਂ ਗੁਰਦੁਆਰਾ ਸਾਹਿਬ ਜਾਣਾ ਕੱਲ ਨੂੰ ਤੇ ਭੋਗ ਪਾਣਿਆ ਕੱਲ ਨੂੰ ਔਰ ਫਿਰ ਲੰਗਰ ਵਰਤੂਗਾ ਉਸ ਤੋਂ ਬਾਅਦ ਤੇ ਉਸ ਤੋਂ ਬਾਅਦ ਮਤਲਬ ਕੱਲ ਨੂੰ ਲਾਸਟ ਦਿਨ ਹੈ ਗੁਰਪੁਰਬ ਹੈ ਕੱਲ ਨੂੰ ਹਣਾ ਤੇ ਚਲੋ ਜੀ ਕਰਦੇ ਆ ਬਲੌਗ ਦਾ ਐਂਡ ਤੇ ਮਿਲਦੇ ਆ ਜੀ ਨੈਕਸਟ ਬਲੌਗ ਦੇ ਵਿੱਚ ਆਪਾਂ ਤੇ ਨੈਕਸਟ ਬਲੌਗ ਜਿਆਦਾ ਦਿਲਚਸਪ ਹੋਊਗਾ ਤੁਸੀਂ ਜ਼ਰੂਰ ਦੇਖਿਓ ਤੇ ਬਾਏ ਬਾਏ ਜੀ ਟੇਕ ਕੇਅਰ ਤੇ ਜਿਨ੍ਹਾਂ ਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਲਾਈਕ ਔਰ ਕਮੈਂਟ ਜ਼ਰੂਰ ਕਰਦਿਆ ਕਰੋ ਹਣਾ ਤੇ ਚਲੋ ਜੀ ਚੱਲਦੇ ਆ ਹੁਣ ਆਪਾਂ ਅੰਦਰ ਨੀਂਦ ਆ ਰਹੀ ਆਪਾਂ ਨੂੰ ਵੀ ਹੁਣ ਸੋਣਾ ਕਿਉਂਕਿ ਹਲ ਤਾਂ ਫਿਲਹਾਲ ਤਾਂ ਹਲੇ 8 ਵਜੇ ਆ ਹਲੇ ਸੋਨਾ ਤਾਂ ਕਿਨੇ ਆ ਪਰ ਜਸਟ ਅਸੀਂ ਟੀਵੀ ਟੀਵੀ ਦੇਖੀ ਜਾਂਦੇ ਆ ਬੈਠੇ ਔਰ ਬਾਹਰ ਇਨਾ ਰੌਣਕ ਮੇਲਾ ਲੱਗ ਰਿਹਾ ਨਾ ਮੈਂ ਚਲੋ ਸੋਚਿਆ ਥੋੜਾ ਜਿਆ ਹੋਰ ਵੀਡੀਓ ਸ਼ੂਟ ਕਰਕੇ ਦਿਖਾਵਾਂ ਤੁਹਾਨੂੰ ਇਨਾ ਰੌਣਕ ਮੇਲਾ ਆ ਨਾ ਬਾਹਰ ਬੱਚਿਆਂ ਦਾ ਬਹੁਤ ਜ਼ਿਆਦਾ ਲੇਡੀਜ਼ ਰੋਟੀ ਪਕਾਰੀਆਂ ਆਏ ਆ ਹਨਾ ਔਰ ਬਹੁਤ ਜ਼ਿਆਦਾ ਵਧੀਆ ਲੱਗ ਰਿਹਾ ਬਾਹਰ ਤੇ ਜਸਟ ਮੈਂ ਦਿਖਾ ਰਹੀ ਆ ਤੇ ਥੋੜਾ ਜਿਹਾ ਮੇਲਾ ਮਤਲਬ ਜਸਟ ਹੋ ਰਿਹਾ ਇੱਧਰ ਲੱਗ ਰਿਹਾ ਆਪਣਾ ਗਲੀ ਹੈ ਸਾਹਮਣੇ ਇੱਧਰ ਬਰਥਡੇ ਹੈ ਕਿਸੇ ਦਾ ਔਰ ਇੱਧਰ ਉਹ ਲੱਗ ਰਿਹਾ ਕੀ ਨਾਮ ਹੈ ਲਾਈਟਾਂ ਵਗੈਰਾ ਲੱਗੀ ਹੋਈਆਂ ਹਨ ਉਸ ਕਰਕੇ ਤੇ ਇਹ ਇੱਧਰ ਬਰਥਡੇ ਹੈ ਤਾਂ ਕਰਕੇ ਲਾਈਟਾਂ ਲੁੱਟਾਂ ਲੱਗੀ ਹੋਈਆਂ ਜੋਦ ਦੇਗੀ ਮੈਨੂੰ ਵੀਡੀਓ ਬਣਾ ਕੇ ਇੱਧਰ ਹੈ ਵਕੀਲ ਸਾਹਿਬ ਤੁਸੀਂ ਕਹਿੰਦੇ ਨਾ ਲਾਈਵ ਨਹੀਂ ਆਉਂਦੇ ਲੇਕਿਨ ਮੇਰੇ ਵਲੌਗ ਦੇ ਵਿੱਚ ਆ ਜਾਂਦੇ ਆ ਲਾਈਵ ਨਹੀਂ ਆਉਂਦੇ ਹੈਗੇ ਤੇ ਇਹ ਜਾ ਰਹੇ ਆ ਥੋੜਾ ਜਿਹਾ ਔਰ ਚਲੋ ਜੀ ਚੱਲਦੇ ਆ ਹੁਣ ਆਪਾਂ ਅੰਦਰ ਕਿਉਂਕਿ ਕਦ ਕੀ ਬਗ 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 ਕਰ ਰਹੀ ਆ ਮੈਂ ਹਨ ਤੇ ਚਲੋ ਜੀ ਅੰਦਰ ਚੱਲਦੇ ਆ ਹੁਣ ਆਪਾਂ ਤੇ ਪਲੀਜ਼ ਰਿਕਵੈਸਟ ਹੈ ਜੀ ਮੇਰੇ ਵਲੋਗ ਨੂੰ ਪੂਰਾ ਦੇਖਿਆ ਕਰੋ ਐਂਡ ਤੱਕ ਦੇਖਿਆ ਕਰੋ ਸਕਿਪ ਨਾ ਕਰਿਆ ਕਰੋ ਲਾਈਕ ਕਰਿਆ ਕਰੋ ਕਮੈਂਟ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ ਹਨ ਔਰ ਚਲੋ ਜੀ ਕੱਲ ਦਾ ਪ੍ਰੋਗਰਾਮ ਦਿਖਾਉਂਗੇ ਤੁਹਾਨੂੰ ਗੁਰਦੁਆਰਾ ਸਾਹਿਬ ਜਾਣਾ ਆਪਾਂ ਨੇ ਕੱਲ ਨੂੰ ਤੇ ਸਕਿਪ ਨਾ ਕਰਿਓ ਮੇਰੀ ਵੀਡੀਓ ਨੂੰ ਪੂਰਾ ਦੇਖਿਓ ਕੱਲ ਨੂੰ ਵੀ ਹਨਾ ਮਤਲਬ ਇਹ ਵਾਲੀ ਵੀਡੀਓ ਨੂੰ ਔਰ ਨੈਕਸਟ ਵਲੌਗ ਵੀ ਮੇਰਾ ਪੂਰਾ ਦੇਖਿਓ ਬਾਏ ਬਾਏ ਜੀ ਟੇਕ ਕੇਅਰ ਮਿਲਦੇ ਆ ਨੈਕਸਟ ਵਲੌਗ ਦੇ ਵਿੱਚ ਗੱਲਾਂ ਮੁੱਕਣੀਆਂ ਨੇ ਤੇ ਨਾ ਆਪਾਂ ਮੁੱਕਣ ਦੇਣੀਆਂ ਹਨਾ ਤਾਂ ਹੀ ਤੁਸੀਂ ਮੇਰੇ ਵਲੌਗ ਦੇਖੋਗੇ ਜੇ ਤੁਸੀਂ ਗੱਲਾਂ ਮਾਰੋਗੇ ਬਾਏ ਬਾਏ ਜੀ ਹਾਂ ਆ ਦੇਖੋ ਵੀਡੀਓ ਅੰਕਲ ਨੂੰ ਕਹਦੇ ਹੋਰ ਵਜਾ ਦੇ ਲੋ ਜੀ ਸਾਹਮਣੇ ਬਰਥਡੇ ਹੈ ਨਾ ਟੋਲ ਵਜਾ ਰਹੇ ਆ ਲੇੜੀ ਕਿਹਾ ਇਸਤਰੀ ਕੇ ਦੁਸਨੇ ਹਾਨੂੰ ਪਾਣੀ ਇੱਕ ਖਾਣੀ ਹੈ ਫਿੱਟ ਭਰਿਆ ਵਾ ਹਾਂ ਰਹਿਣ ਦੇ ਆ ਜਾਈਆਂ ਸਾਰੇ ਪੂਰਾ ਹਾਇ ਇਹਨੂੰ ਪੁੱਛ ਪਹਿਲਾਂ ਅਰੇ ਅੰਸਾ ਇਹੋਰੇ ਅੰਸਦਾ ਉਹ ਆ ਰਿਆ ਰਾਮਨੀ ਆ ਰਿਆ ਰਾਮਨੀ ਨੂੰ ਪੁੱਛ ਇਹ ਆ ਰਿਆ ਰਾਮਨੀ ਖੱਟੀ-ਖੱਟੀ ਜੀ ਹੈ ਬੇਦਸਵਾਦ

ਤੇ ਮੇਲਾ ਜੋ ਵੀ ਹੈ ਮੇਰੀ ਗਲੀ ਦਾ ਤੁਹਾਡੇ ਸਾਹਮਣੇ ਹੈ ਮੇਰੀ ਗਲੀ ਗਵਾਂਡ ਹੈ ਜੋ ਤੁਹਾਨੂੰ ਦਿਖਾਇਆ ਤੇ ਕੇਕ ਲੈ ਕੇ ਆ ਰਹੇ ਆ ਕੋਲੀਆਂ ਹੱਥ ਦੇ ਵਿੱਚ ਤੇ ਕੇਕ ਕੱਟਿਆ ਗਿਆ ਹੈ ਔਰ ਫਾਈਨਲੀ ਰੌਣਕ ਮੇਲਾ ਲੱਗ ਰਿਹਾ ਜੀ ਪੂਰਾ ਗਲੀ ਦੇ ਵਿੱਚ ਔਰ ਟੋਲ ਟੋਲ ਵੱਜ ਰਿਹਾ ਕਿਉਂਕਿ ਬਰਥਡੇ ਹੈ ਨਾ ਗਵਾਂਡੀਆਂ ਕੇ ਮੁੰਡੇ ਦਾ ਇਸ ਕਰਕੇ ਟੋਲ ਵੱਜ ਰਿਹਾ ਹੈ ਆ